Waheguru ji ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ। ਖਾਲਸਾ ਜੀ, ਪਿਆਰੀ ਸਾਧ ਸੰਗਤ ਜੀ, ਅੱਜ ਮੈਂ ਤੁਹਾਨੂੰ ਇੱਕ ਜ਼ਿੰਦਗੀ ਦੇ ਵਿੱਚ ਸ਼ੁਰੂ ਤੋਂ ਐਂਡ ਤੱਕ ਜੋ ਵੀ ਹੁੰਦਾ ਹੈ, ਕੀ ਸੰਘਰਸ਼ ਹੁੰਦਾ ਹੈ, ਉਸ ਦੇ ਬਾਰੇ ਵਿੱਚ ਤੁਹਾਨੂੰ ਦੱਸਾਂਗੀ, ਜੋ ਕਿ ਇੱਕ ਘਾਈ ਜਿਹੜਾ ਕਿ ਘਾਹ ਵੱਢਦਾ ਹੈ, ਉਸ ਦੀ ਕਹਾਣੀ 'ਚੋਂ ਮੈਂ ਤੁਹਾਨੂੰ ਸਭ ਕੁਝ ਦੱਸਾਂਗੀ, ਜੋ ਕਿ ਵਿਸਤਾਰ ਨਾਲ ਸੁਣਨਾ ਕਿ ਘਾਈ ਤੋਂ ਉਹ ਬੱਚਾ ਰਾਜਾ ਕਿਵੇਂ ਬਣਿਆ। ਦੇਖੋ, ਬੰਦੇ ਦੇ ਕਰਮ ਹੁੰਦੇ ਨੇ ਜੋ ਬੰਦੇ ਨੂੰ ਕਿੱਥੇ ਤੋਂ ਕਿੱਥੇ ਪਹੁੰਚਾ ਦਿੰਦੇ ਨੇ। ਜੇ ਅਸੀਂ ਇਮਾਨਦਾਰੀ, ਵਫਾਦਾਰੀ ਅਤੇ ਸੱਚਾਈ ਨਾਲ ਉਹ ਕੰਮ ਕਰੀਏ ਤਾਂ ਅਸੀਂ ਕਿੱਥੋਂ ਤੋਂ ਕਿੱਥੇ ਪੁੱਜ ਸਕਦੇ ਹਾਂ, ਅਸੀਂ ਕਿੱਥੇ ਤੋਂ ਕਿੱਥੇ ਤੱਕ ਜਾ ਸਕਦੇ ਹਾਂ। ਪਰ ਸਾਡਾ ਇਹ ਜੋ ਮਨ ਹੈ, ਸਾਨੂੰ ਸਿਰਫ ਬੇਈਮਾਨੀ ਅਤੇ ਝੂਠ, ਫਰੇਬ ਇੱਦਾਂ ਹੀ ਕਰਨ ਦੀਆਂ ਇਹੋ ਜਿਹੀਆਂ ਆਪਾਂ ਕਰਦੇ ਹਾਂ ਚਲਾਕੀਆਂ, ਜਿਸ ਨਾਲ ਕਿ ਸਾਡੀ ਜ਼ਿੰਦਗੀ 'ਚ ਜੋ ਕੁਝ ਚੰਗਾ ਵੀ ਹੋਣਾ ਹੁੰਦਾ ਹੈ, ਉਹ ਵੀ ਬੁਰੇ ਵਿੱਚ ਤਬਦੀਲ ਹੋ ਜਾਂਦਾ ਹੈ। ਇਸ ਜੋ ਇਹ ਕਥਾ ਹੈ, ਇਹ ਤੁਹਾਨੂੰ ਇਸ ਲਈ ਸੁਣਾਵਾਂਗੇ ਤਾਂ ਕਿ ਤੁਹਾਡਾ ਜੀਵਨ ਬਦਲ ਸਕੇ, ਤਾਂ ਕਿ ਤੁਹਾਡੇ ਜੀਵਨ ਵਿੱਚ ਸੱਚਾਈ, ਵਫਾਦਾਰੀ ਹੋ ਸਕੇ। ਦੇਖੋ, ਬੰਦਾ ਇਹ ਸੋਚਦਾ ਹੈ ਕਿ ਹੁਣ ਮੈਂ ਕੋਈ ਬੁਰਾ ਕੰਮ ਕਰ ਰਿਹਾ ਹਾਂ ਅਤੇ ਮੈਨੂੰ ਕੋਈ ਦੇਖ ਨਹੀਂ ਰਿਹਾ। ਦੇਖੋ, ਇਹ ਨਹੀਂ ਹੁੰਦਾ ਕਿ ਜੇ ਕੋਈ ਤੁਹਾਨੂੰ ਸਾਹਮਣੇ ਦੇਖ ਰਿਹਾ ਹੈ ਉਹੀ ਤਾਂ ਹੀ ਤੁਸੀਂ ਬੁਰਾ ਕੰਮ ਕਰਦੇ ਹੋ, ਉਹਦੇ ਤੋਂ ਡਰਦੇ ਹੋ ਕਿ ਇਹ ਜੇ ਮੈਂ ਕੰਮ ਇਹਦੇ ਸਾਹਮਣੇ ਕੀਤਾ ਤਾਂ ਮੈਂ ਬੁਰਾ ਬਣ ਜਾਵਾਂਗਾ। ਇਹ ਪਰਮੇਸ਼ਵਰ ਹੈ ਜੋ ਦੂਰ ਬੈਠਾ ਸਾਨੂੰ ਸਭ ਕੁਛ ਦੇਖ ਰਿਹਾ ਹੈ, ਸਾਡੀ ਇੱਕ ਇੱਕ ਗੱਲ ਨੋਟਿਸ ਕਰ ਰਿਹਾ ਹੈ, ਸਾਡਾ ਕੀਤਾ ਹੋਇਆ ਚੰਗਾ ਕਰਮ, ਸਾਡੇ ਕੀਤੇ ਹੋਏ ਮਾੜੇ ਕਰਮ, ਸਾਡਾ ਕੀਤਾ ਹੋਇਆ ਪੁੰਨ, ਸਾਡਾ ਕੀਤਾ ਹੋਇਆ ਪਾਪ, ਇਹ ਸਭ ਕੁਛ ਉਹ ਪਰਮੇਸ਼ਵਰ ਦੇਖ ਰਿਹਾ ਹੈ। ਖਾਲਸਾ ਜੀ, ਇੱਕ ਬੱਚਾ ਹੁੰਦਾ ਹੈ ਜੋ ਕਿ ਬਹੁਤ ਪੜ੍ਹਿਆ ਲਿਖਿਆ ਹੁੰਦਾ ਹੈ, ਪਰ ਉਸ ਦੇ ਕੋਲ ਪੈਸੇ ਨਾ ਹੋਣ ਕਰਕੇ ਅਤੇ ਨਾ ਹੀ ਉਸਦੀ ਕਿਸੇ ਸਿਫਾਰਿਸ਼ ਦੇ ਕਰਕੇ ਉਸ ਨੂੰ ਕੋਈ ਚੰਗੀ ਨੌਕਰੀ ਮਿਲੀ ਹੁੰਦੀ ਹੈ। ਇਸ ਕਰਕੇ ਉਹ ਘਾਹ ਵੱਢਣ ਦਾ ਹੀ ਕੰਮ ਕਰ ਲੈਂਦਾ ਹੈ। ਉਹ ਸਵੇਰੇ ਉੱਠਦਾ, ਉਹ ਘਾਹ ਵੱਢਦਾ, ਘਾਹ ਵੱਢ ਲੈਂਦਾ, ਰੰਬੀ ਨਾਲ ਖੁਰਚਦਾ, ਫਿਰ ਉਸਨੂੰ ਧੋ ਕੇ ਕੂਲੇ ਕੂਲੇ ਘਾਹ ਨੂੰ ਘੋੜਿਆਂ ਨੂੰ ਖਵਾਉਂਦਾ, ਕਿਉਂਕਿ ਉਹ ਮੰਡੀ ਜਾਂਦਾ, ਜਿੱਥੇ ਘੋੜੇ ਦਿਖਦੇ ਉੱਥੇ ਜਾ ਕੇ ਵੇਚ ਆਉਂਦਾ। ਉਸਨੇ ਇਸ ਕੰਮ ਨੂੰ ਆਪਣਾ ਹੀ ਕੰਮ ਸਮਝ ਲਿਆ ਸੀ ਅਤੇ ਉਹ ਇਸ ਕੰਮ ਨੂੰ ਬਹੁਤ ਹੀ ਇਮਾਨਦਾਰੀ, ਸੱਚਾਈ ਅਤੇ ਵਫਾਦਾਰੀ ਨਾਲ ਕਰਦਾ ਸੀ। ਕੋਈ ਹੇਰਾ ਫੇਰੀ ਬਿਲਕੁਲ ਵੀ ਨਹੀਂ ਸੀ ਕਰਦਾ। ਇੱਕ ਦਿਨ ਇੱਕ ਰਾਜੇ ਦੇ ਵਜ਼ੀਰ ਨੇ ਵੇਖਿਆ ਕਿ ਇਹ ਬੱਚਾ ਰੋਜ਼ ਸਵੇਰੇ ਘਾਹ ਸਾਫ਼ ਸੁਥਰਾ ਲਿਆਉਂਦਾ ਹੈ, ਘੋੜਿਆਂ ਨੂੰ ਪਾਉਂਦਾ ਹੈ, ਘੋੜਿਆਂ ਦੀ ਸਾਫ਼ ਸਫਾਈ ਕਰਦਾ ਹੈ ਅਤੇ ਕਿੰਨੇ ਹੀ ਲਗਨ ਨਾਲ ਆਪਣਾ ਕੰਮ ਕਰਦਾ ਹੈ।
ਉਹ ਕੀ ਕਰਦਾ ਹੈ ਵਜ਼ੀਰ? ਉਸ ਬੱਚੇ ਨੂੰ ਕਹਿੰਦਾ ਹੈ ਕਿ ਸਾਡੇ ਘੋੜਿਆਂ ਨੂੰ ਵੀ ਤੂੰ ਘਾਹ ਪਾਇਆ ਕਰ, ਤੈਨੂੰ ਇਹਦੇ ਲਈ ਚੰਗੇ ਪੈਸੇ ਮਿਲਣਗੇ। ਚਲੋ, ਉਹ ਬੱਚਾ ਇਮਾਨਦਾਰ ਸੀ ਅਤੇ ਜਿਹੜਾ ਬੰਦਾ ਆਪਣੇ ਕੰਮ ਦੇ ਪ੍ਰਤੀ ਇਮਾਨਦਾਰ ਹੋਵੇ ਅਤੇ ਇਸ ਕੰਮ ਨੂੰ ਹੀ ਪੂਜਾ ਸਮਝੇ ਨਾ ਵੀ ਰੱਬ ਦਾ ਘਰ ਹੈ, ਮੈਂ ਇੱਥੇ ਇਹ ਪੂਜਾ ਕਰਨੀ ਹੈ, ਵੀ ਸਾਰੇ ਸੰਸਾਰ ਨੂੰ ਹੀ ਰੱਬ ਦਾ ਘਰ ਮੰਨਿਆ ਹੈ, ਹਰਿਮੰਦਰ ਮੰਨਿਆ ਹੈ ਕਿ ਇਹ ਹਰੀ ਦਾ ਮੰਦਰ ਹੈ, ਮੈਂ ਇੱਥੇ ਪੂਜਾ ਕਰਨੀ ਹੈ, ਮੈਂ ਆਪਣਾ ਕੰਮ ਸਹੀ ਤਰੀਕੇ ਨਾਲ ਕਰਨਾ ਹੈ। ਉਹ ਬੱਚੇ ਨੇ ਪੂਰੀ ਲਗਨ ਨਾਲ ਸਵੇਰੇ ਜਾਂਦਾ, ਘੋੜਿਆਂ ਨੂੰ ਘਾਹ ਲੈ ਕੇ ਅਤੇ ਘਾਹ ਖਵਾਉਂਦਾ, ਫਿਰ ਉਹਨਾਂ ਨੂੰ ਸਾਫ਼ ਸਫਾਈ ਕਰਦਾ, ਨਵ੍ਹਾਉਂਦਾ ਉਹਨਾਂ ਨੂੰ, ਉਹਨਾਂ ਨੂੰ ਸਾਫ਼ ਕਰਦਾ। ਕੁਝ ਦਿਨ ਹੋਏ ਅਤੇ ਰਾਜਾ, ਉਸ ਤਬੇਲੇ ਦਾ ਰਾਜਾ ਅਚਾਨਕ ਉੱਥੇ ਆਇਆ। ਉਸਨੇ ਵੇਖਿਆ ਕਿ ਘੋੜੇ ਬੜੇ ਹੀ ਜਵਾਨ ਲੱਗ ਰਹੇ ਹਨ, ਬੜੇ ਹੀ ਤੰਦਰੁਸਤ ਹੱਟੇ ਕੱਟੇ ਲੱਗ ਰਹੇ ਹਨ। ਉਹ ਬਹੁਤ ਖੁਸ਼ ਹੋਇਆ ਅਤੇ ਉਸਨੇ ਆਪਣੇ ਸੈਨਿਕਾਂ ਨੂੰ ਪੁੱਛਿਆ ਕਿ ਘੋੜੇ ਦੀ ਦੇਖ ਰੇਖ ਲਈ ਤੁਸੀਂ ਕਿਸ ਨੂੰ ਰੱਖਿਆ ਹੈ ਅਤੇ ਵੀ ਘੋੜੇ ਇੰਨੇ ਵਧੀਆ ਲੱਗ ਰਹੇ ਨੇ, ਇੰਨੇ ਤੰਦਰੁਸਤ ਲੱਗ ਰਹੇ ਨੇ। ਅਤੇ ਜਦੋਂ ਰਾਜੇ ਨੂੰ ਉਸ ਦੇ ਸੈਨਿਕ ਨੇ ਦੱਸਿਆ ਕਿ ਉਹ ਘਾਈ ਜੋ ਹੈ ਹਰ ਰੋਜ਼ ਘਾਹ ਲਿਆਉਂਦਾ ਹੈ, ਘੋੜਿਆਂ ਨੂੰ ਘਾਹ ਪਾਉਂਦਾ ਹੈ ਅਤੇ ਘੋੜਿਆਂ ਦੀ ਦੇਖ ਰੇਖ ਕਰਦਾ ਹੈ, ਉਸ ਦੀ ਨਜ਼ਰ ਵਿੱਚ ਘੋੜੇ ਦਿਨ ਪ੍ਰਤੀ ਦਿਨ ਵੱਧਦੇ ਪਏ ਨੇ, ਇਹ ਤੰਦਰੁਸਤ ਹੁੰਦੇ ਪਏ ਨੇ। ਰਾਜਾ ਬਹੁਤ ਖੁਸ਼ ਹੋਇਆ। ਉਸਨੇ ਦੇਖਿਆ ਕਿ ਉਹ ਘਾਈ ਬੱਚਾ ਬਹੁਤ ਹੀ ਪਿਆਰ ਨਾਲ, ਬਹੁਤ ਹੀ ਇਮਾਨਦਾਰੀ ਨਾਲ ਆਪਣਾ ਕੰਮ ਕਰਦਾ ਹੈ, ਨਾ ਹੀ ਕੋਈ ਕਾਹਲੀ ਕਰਦਾ ਹੈ, ਬੜੇ ਹੀ ਸੁਚੱਜੇ ਢੰਗ ਨਾਲ ਘੋੜਿਆਂ ਦੀ ਦੇਖ ਰੇਖ ਕਰਦਾ ਹੈ। ਰਾਜੇ ਨੇ ਸੋਚਿਆ ਕਿ ਕਿਉਂ ਨਾ ਇਹੋ ਜਿਹਾ ਹੀ ਇਮਾਨਦਾਰ, ਸੱਚਾ ਅਤੇ ਵਫਾਦਾਰ, ਜੋ ਕਿ ਆਪਣੇ ਕੰਮ ਨੂੰ ਹੀ ਗੁਰੂ ਦਾ ਕੰਮ ਸਮਝ ਕੇ ਕਰਦਾ ਹੈ, ਕਿਉਂ ਨਾ ਇਸ ਨੂੰ ਮੈਂ ਆਪਣਾ ਵਜ਼ੀਰ ਬਣਾ ਲਵਾਂ ਤਾਂ ਕਿ ਮੇਰਾ ਵੀ ਰਾਜ ਹੋਰ ਜ਼ਿਆਦਾ ਪ੍ਰਫੁੱਲਿਤ ਹੋ ਜੇ। ਰਾਜੇ ਨੇ ਉਸ ਨੂੰ ਆਪਣੇ ਕੋਲ ਬੁਲਾਇਆ ਅਤੇ ਕਿਹਾ ਕਿ ਬੱਚੇ, ਤੂੰ ਮੇਰਾ ਵਜ਼ੀਰ ਬਣੇਗਾ। ਉਹ ਬੱਚਾ ਬਹੁਤ ਖੁਸ਼ ਹੋਇਆ, ਪਰ ਸੀ ਕਿ ਮੈਨੂੰ ਤਾਂ ਕੋਈ ਕੰਮ ਆਉਂਦਾ ਹੀ ਨਹੀਂ, ਪਰ ਜਿੰਨਾ ਕੁ ਆਉਂਦਾ ਹੈ ਬਹੁਤ ਹੀ ਇਮਾਨਦਾਰੀ ਨਾਲ ਕਰਦਾ। ਜਦੋਂ ਰਾਜੇ ਨੇ ਉਸ ਨੂੰ ਆਪਣਾ ਵਜ਼ੀਰ ਬਣਾ ਲਿਆ, ਹੋਰ ਖੜ੍ਹੇ ਸੈਨਿਕ ਉੱਥੇ ਵੇਖਦੇ ਰਹੇ। ਉਹਨਾਂ ਦੇ ਦਿਲ ਵਿੱਚ ਇਹ ਆਇਆ ਕਿ ਕੱਲ੍ਹ ਦਾ ਘਾਈ ਬੱਚਾ, ਜੋ ਕਿ ਰਾਜੇ ਨੇ ਇਸ ਨੂੰ ਆਪਣਾ ਵਜ਼ੀਰ ਚੁਣ ਲਿਆ ਹੈ, ਪਤਾ ਨਹੀਂ ਇਸ ਵਿੱਚ ਕਿਹੜੇ ਗੁਣ ਹਨ। ਪਰ ਦੇਖੋ, ਗੁਣ ਸਿਰਫ ਉਸ ਵਿੱਚ ਇਮਾਨਦਾਰੀ, ਵਫਾਦਾਰੀ ਅਤੇ ਸੱਚਾਈ ਦੇ ਸੀ, ਕਿਉਂਕਿ ਉਹ ਜੋ ਵੀ ਕੰਮ ਨੂੰ ਕਰਦਾ ਬਹੁਤ ਹੀ ਸੱਚੀ ਸ਼ਰਧਾ ਨਾਲ ਕਰਦੇ। ਜਿਸ ਵੀ ਕੰਮ ਨੂੰ ਅਸੀਂ ਕਰਦੇ ਹਾਂ, ਬਹੁਤ ਹੀ ਪਿਆਰ, ਲਗਨ ਅਤੇ ਸ਼ਰਧਾ ਨਾਲ ਕਰਦੇ ਹਾਂ ਨਾ, ਅਤੇ ਪਰਮਾਤਮਾ ਸਾਡਾ ਉਸ ਕੰਮ ਵਿੱਚ ਪੂਰਾ ਸਾਥ ਦਿੰਦੇ ਨੇ, ਸਾਡੀ ਤਰੱਕੀ ਦਾ ਰਾਸਤਾ ਬਣ ਜਾਂਦਾ ਹੈ। ਜਿਹੜੇ ਕੰਮ ਬੇਈਮਾਨੀ, ਚੋਰੀ, ਠੱਗੀ ਨਾਲ ਹੋਵੇ ਹੋਣ, ਉਹ ਕੰਮ ਕਦੇ ਪ੍ਰਫੁੱਲਤ ਨਹੀਂ ਹੁੰਦੇ। ਉਸ ਕੰਮ ਵਿੱਚ ਹਮੇਸ਼ਾ ਬਦਨਾਮੀ ਹੁੰਦੀ ਹੈ। ਉਸ ਕੰਮ ਨੂੰ ਕੋਈ ਵੀ ਸਿਰੇ ਨਹੀਂ ਚਾੜ੍ਹ ਸਕਦਾ। ਇਸ ਕਰਕੇ ਜੋ ਵੀ ਕੰਮ ਕਰਨਾ ਹੋਵੇ, ਉਹ ਆਪਣੀ ਇਮਾਨਦਾਰੀ ਨਾਲ ਕਰਨਾ ਚਾਹੀਦਾ ਹੈ।
ਜਦੋਂ ਉਹ ਵਜ਼ੀਰ ਉੱਥੇ ਦੇਖਦੇ ਨੇ ਕਿ ਉਹ ਘਾਹੀ ਬਹੁਤ ਹੀ ਵਧੀਆ ਤਰ੍ਹਾਂ ਰਾਜੇ ਦੀ ਸੇਵਾ ਕਰਨ ਲੱਗ ਪਿਆ, ਰਾਜੇ ਦਾ ਸਾਰਾ ਕੰਮ ਕਾਜ ਵੇਖਣ ਲੱਗ ਪਿਆ, ਉਹਨਾਂ ਨੇ ਰਾਜੇ ਨਾਲ ਚੁਗਲੀ ਕੀਤੀ ਕਿ ਰਾਜਾ ਜੀ, ਇਹ ਜਿਹੜਾ ਤੁਸੀਂ ਵਜ਼ੀਰ ਹੈ ਇਹ ਰੱਖਿਆ ਹੈ, ਇਹ ਤੁਹਾਨੂੰ ਮਾਰਨਾ ਚਾਹੁੰਦਾ ਹੈ। ਰਾਜੇ ਦੇ ਮਨ ਵਿੱਚ ਵਹਿਮ ਪੈ ਗਿਆ ਕਿ ਸੱਚੀ ਕਿਤੇ ਇਹ ਮੈਨੂੰ ਮਾਰਨਾ ਤਾਂ ਨਹੀਂ ਚਾਹੁੰਦਾ। ਤੇ ਰਾਜੇ ਨੇ ਉਹ ਵਜ਼ੀਰਾਂ ਨੂੰ ਨਾਲ ਲਿਆ ਅਤੇ ਉਸ ਬੱਚੇ ਦੇ ਕਮਰੇ ਵਿੱਚ ਆਏ। ਜਦੋਂ ਉਹਨਾਂ ਨੇ ਉਸ ਬੱਚੇ ਦੇ ਕਮਰੇ ਵਿੱਚ ਸਾਹਮਣੇ ਰੰਬੀ ਅਤੇ ਤਗੜੀ ਟੰਗੀ ਦੇਖੀ ਅਤੇ ਵਜ਼ੀਰਾਂ ਨੇ ਕਿਹਾ, ਦੇਖਿਆ ਰਾਜਾ ਜੀ, ਇਹ ਤੁਹਾਨੂੰ ਮਾਰਨ ਲਈ ਹੀ ਟੰਗੀ ਹੈ। ਅਤੇ ਉਸ ਬੱਚੇ ਨੇ ਬਹੁਤ ਹੀ ਪਿਆਰ ਦੇ ਨਾਲ, ਬਹੁਤ ਹੀ ਅਦਬ ਦੇ ਨਾਲ ਉਹਨਾਂ ਦੀਆਂ ਗੱਲਾਂ ਦਾ ਜਵਾਬ ਦਿੱਤਾ ਕਿ ਦੇਖੋ, ਇਹ ਰੰਬੀ ਅਤੇ ਇਹ ਤਗੜੀ ਤੋਂ ਹੀ ਮੈਂ ਆਪਣਾ ਕੋਈ ਵੀ ਕੰਮ ਸ਼ੁਰੂ ਕੀਤਾ ਸੀ। ਮੈਂ ਜਿਸ ਦਿਨ ਪਹਿਲੇ ਦਿਨ ਇਸ ਦਰਬਾਰ ਵਿੱਚ ਆਇਆ ਸੀ, ਮੈਂ ਇਹ ਰੰਬੀ ਅਤੇ ਇਹ ਤਗੜੀ ਲੈ ਕੇ ਆਇਆ ਸੀ। ਮੈਂ ਇਸ ਰੰਬੀ ਨਾਲ ਘਾਹ ਪੁੱਟਦਾ ਅਤੇ ਇਹ ਸਾਰਾ ਕੰਮ ਕਰਦਾ ਸੀ। ਇਸ ਕਰਕੇ ਮੈਂ ਇਸ ਨੂੰ ਇੱਥੇ ਰੱਖਿਆ ਹੈ ਤਾਂ ਕਿ ਮੈਨੂੰ ਚੇਤਾ ਰਵੇ, ਤਾਂ ਕਿ ਮੈਨੂੰ ਯਾਦ ਰਵੇ ਕਿ ਮੈਂ ਇਸ ਰੰਬੀ ਅਤੇ ਇਸ ਤਗੜੀ ਦੇ ਕਰਕੇ ਹੀ ਇੱਥੇ ਹਾਂ। ਰਾਜਾ ਫਿਰ ਚੁੱਪ ਹੋ ਗਿਆ। ਵਜ਼ੀਰਾਂ ਨੇ ਫਿਰ ਕਿਹਾ ਕਿ ਰਾਜਾ ਜੀ, ਇਹ ਤਾਂ ਲੋਕਾਂ ਨੂੰ, ਇਹ ਤਾਂ ਜਿਹੜੇ ਹੋਰ ਲੋਕ ਨੇ ਉਹਨਾਂ ਨੂੰ ਪੈਸੇ ਵੰਡਦਾ ਫਿਰਦਾ ਹੈ, ਇਹ ਤਾਂ ਤੁਹਾਡਾ ਬਹੁਤ ਹੀ ਧਨ ਵਿਅਰਥ ਖਰਚ ਕਰਾਉਣਾ ਚਾਹੁੰਦਾ ਹੈ, ਇਹ ਤੁਹਾਡੇ ਧਨ ਦੀ ਬੇਅਦਬੀ ਕਰਦਾ ਹੈ। ਰਾਜੇ ਨੇ ਫਿਰ ਉਸ ਬੱਚੇ ਵੱਲ ਵੇਖਿਆ ਅਤੇ ਕਿਹਾ ਜੀ, ਤੂੰ ਇਹ ਕੀ ਕਰ ਰਿਹਾ ਹੈ, ਪੈਸੇ ਵੰਡ ਰਿਹਾ ਹੈ, ਇਹ ਇੱਦਾਂ ਦੀਆਂ ਸ਼ਿਕਾਇਤਾਂ ਮੇਰੇ ਕੋਲ ਲੈ ਕੇ ਆ ਰਹੇ ਨੇ। ਬੱਚੇ ਨੇ ਬੜੇ ਪਿਆਰ ਨਾਲ ਜਵਾਬ ਦਿੱਤਾ ਕਿ ਰਾਜਾ ਜੀ, ਦੇਖੋ, ਇਹ ਜੋ ਮੈਂ ਪੈਸੇ ਦਿੱਤੇ ਨੇ, ਇਹ ਇਸ ਕਰਕੇ ਕਿ ਇਹਨਾਂ ਦਾ ਕੰਮ ਸਰ ਸਕੇ, ਕਿਉਂਕਿ ਗਰੀਬ ਹਨ, ਮਜ਼ਦੂਰੀ ਕਰਦੇ ਨੇ ਅਤੇ ਜਦੋਂ ਇਹਨਾਂ ਨੂੰ ਕੋਈ ਲੋੜ ਪੈਂਦੀ ਹੈ, ਇਸ ਲਈ ਮੈਂ ਇਹ ਪੈਸੇ ਇਹਨਾਂ ਨੂੰ ਦਿੱਤੇ ਹਨ। ਅਤੇ ਰਾਜੇ ਨੇ ਕਿਹਾ ਕਿ ਇਹ ਵਾਪਸ ਕਦੋਂ ਕਰਨਗੇ? ਕਿਉਂਕਿ ਸੈਨਿਕਾਂ ਨੇ ਰਾਜੇ ਦੇ ਕੰਨ ਭਰੇ ਸਨ ਕਿ ਇਹ ਬੱਚੇ ਨੇ ਇਹ ਗੱਲ ਕਹੀ ਹੈ ਕਿ ਜਦੋਂ ਇਹ ਪੈਸੇ ਤੁਸੀਂ ਉਦੋਂ ਵਾਪਸ ਕਰਨੇ ਨੇ ਜਦੋਂ ਕਿ ਰਾਜਾ ਮਰ ਜਾਵੇਗਾ, ਵੀ ਜਦੋਂ ਰਾਜਾ ਮਰ ਜਾਵੇਗਾ। ਸੈਨਿਕਾਂ ਨੂੰ ਬਹੁਤ ਗੁੱਸਾ ਚੜ੍ਹਾਇਆ ਰਾਜੇ ਨੂੰ ਕਿ ਰਾਜਾ ਜੀ ਦੇਖੋ, ਇਹ ਤੁਹਾਡੇ ਮਰਨ ਦੀ ਉਡੀਕ ਕਰ ਰਿਹਾ ਹੈ ਕਿ ਕਦੋਂ ਰਾਜਾ ਮਰੇ। ਉਸ ਬੱਚੇ ਨੇ ਫਿਰ ਆਪਣੀ ਇਮਾਨਦਾਰੀ ਅਤੇ ਸੱਚਾਈ ਨਾਲ ਜਵਾਬ ਦਿੱਤਾ ਕਿ ਰਾਜਾ ਜੀ, ਇਹ ਲੋਕ ਬਹੁਤ ਗਰੀਬ ਨੇ, ਇਹਨਾਂ ਦਾ ਇੰਨੇ ਪੈਸਿਆਂ ਦੇ ਇਹ ਵਾਪਸ ਤਾਂ ਨਹੀਂ ਕਰਨਗੇ, ਪਰ ਆਪਣੇ ਮੂੰਹ ਤੋਂ ਹਰ ਰੋਜ਼ ਸਵੇਰੇ ਉੱਠ ਕੇ ਇਹੀ ਦੁਆ ਕਰਿਆ ਕਰਨਗੇ ਕਿ ਸਾਡਾ ਰਾਜਾ ਜਿੰਦਾ ਰਵੇ, ਸਾਡਾ ਰਾਜਾ ਜਿੰਦਾ ਰਵੇ, ਕਿਉਂਕਿ ਇਹ ਪੈਸੇ ਤਾਂ ਮੋੜ ਨਹੀਂ ਸਕਦੇ, ਪਰ ਇਹਨਾਂ ਪੈਸਿਆਂ ਦੇ ਬਦਲੇ ਤੁਹਾਨੂੰ ਰੋਜ਼ ਉੱਠ ਕੇ ਦੁਆਵਾਂ ਜ਼ਰੂਰ ਦਿਆ ਕਰਨਗੇ। ਉਸ ਬੱਚੇ ਦਾ ਇਹ ਜਵਾਬ ਸੁਣ ਕੇ ਰਾਜਾ ਬਹੁਤ ਹੀ ਖੁਸ਼ ਹੋਇਆ ਕਿ ਇਹ ਸਾਰੇ ਹੀ ਇਹਦੇ ਤੋਂ ਬਹੁਤ ਹੀ ਸੜਦੇ ਨੇ ਕਿ ਇਹ ਬੱਚਾ ਇੰਨਾ ਕਿਵੇਂ ਤਰੱਕੀਆਂ 'ਤੇ ਪਹੁੰਚ ਗਿਆ ਹੈ। ਰਾਜੇ ਨੇ ਫਿਰ ਆਪਣੇ ਕਮਰੇ ਵਿੱਚ ਚਲਾ ਗਿਆ। ਅਗਲੇ ਦਿਨ ਸਵੇਰੇ ਫੇਰ ਉਹ ਸੈਨਿਕ ਆਏ ਅਤੇ ਕਿਹਾ ਕਿ ਰਾਜਾ ਜੀ, ਇਹ ਜੋ ਬੱਚਾ ਹੈ, ਇਹ ਸਾਰੇ ਹੀ ਕੰਮ ਆਪਣੇ ਆਪ ਹੀ ਕਰਨ ਲੱਗ ਗਿਆ ਹੈ, ਇਹ ਤੁਹਾਨੂੰ ਕੁਝ ਪੁੱਛਦਾ ਹੀ ਨਹੀਂ। ਕਿਉਂਕਿ ਰਾਜਾ ਉਸ ਦੇ ਕੰਮ ਤੋਂ ਬਹੁਤ ਹੀ ਖੁਸ਼ ਸੀ, ਕਿਉਂਕਿ ਉਹ ਬੱਚਾ ਜੋ ਵੀ ਕੰਮ ਕਰਦਾ, ਉਹ ਘਾਈ ਜੋ ਵੀ ਕੰਮ ਕਰਦਾ, ਰਾਜੇ ਨੂੰ ਉਹ ਬਹੁਤ ਹੀ ਪਸੰਦ ਆਉਂਦਾ ਸੀ। ਅਤੇ ਰਾਜੇ ਨੇ ਇਹ ਨਿਰਣੇ ਲਿਆ ਕਿ ਅੱਜ ਤੋਂ, ਰਾਜੇ ਦੇ ਕੋਈ ਔਲਾਦ ਨਹੀਂ ਸੀ, ਅਤੇ ਰਾਜੇ ਨੇ ਇਹ ਨਿਰਣੇ ਲਿਆ ਕਿ ਅੱਜ ਤੋਂ ਇਹ ਘਾਈ ਬੱਚਾ ਹੀ ਉਸ ਦਾ ਪੁੱਤਰ ਬਣੇਗਾ ਅਤੇ ਇਹ ਰਾਜ ਘਾਟ ਨੂੰ ਸਾਂਭੇਗਾ। ਇਹ ਸੁਣ ਕੇ ਸਾਰੇ ਹੀ ਵਜ਼ੀਰ ਬਹੁਤ ਜ਼ਿਆਦਾ ਹੈਰਾਨ ਪਰੇਸ਼ਾਨ ਹੋ ਗਏ। ਦੇਖੋ, ਇਹ ਨਹੀਂ ਹੈ ਕਿ ਤੁਸੀਂ ਕਰਮ ਚੰਗੇ ਕਰਦੇ ਹੋ ਅਤੇ ਤੁਹਾਨੂੰ ਫਲ ਨਹੀਂ ਮਿਲੇਗਾ। ਜੇ ਤੁਹਾਡੇ ਕੰਮ ਬਹੁਤ ਹੀ ਚੰਗੇ ਹਨ, ਕਰਮ ਚੰਗੇ ਕਰਦੇ ਹੋ, ਤਾਂ ਉਸ ਦਾ ਫਲ Waheguru ਤੁਹਾਨੂੰ ਜ਼ਰੂਰ ਦੇਵੇਗਾ। ਜੇ ਤੁਸੀਂ ਪਾਠ ਕਰਦੇ ਹੋ, ਉਸ ਦਾ ਫਲ ਵੀ ਤੁਹਾਨੂੰ ਜਦੇ ਜਾਂ ਕਦੇ ਪਰਮਾਤਮਾ ਦੇ ਰਜਿਸਟਰ 'ਚ ਰਜਿਸਟ ਹੋ ਜਾਂਦਾ ਹੈ। ਜੋ ਵੀ ਤੁਸੀਂ ਪਾਠ, ਜੋ ਵੀ ਤੁਸੀਂ ਗੁਰਬਾਣੀ ਪੜ੍ਹਦੇ ਹੋ, ਇਹ ਤੁਹਾਡੇ ਪਰਮਾਤਮਾ ਦੇ ਰਜਿਸਟਰ 'ਚ ਲਿਖਿਆ ਜਾਂਦਾ ਹੈ ਕਿ ਹਰ ਰੋਜ਼ ਦੀ ਕੀਤੀ ਹੋਈ ਚੰਗੇ ਮਾੜੇ ਕਰਮਾਂ ਦੀ ਘਟਨਾ ਸਾਰੀ ਹੀ ਪਰਮਾਤਮਾ ਦੇ ਕੋਲ ਸੁਣੀ ਲਿਖੀ ਹੁੰਦੀ ਹੈ। ਪਰਮਾਤਮਾ ਕਦੇ ਨਹੀਂ ਭੁੱਲਦਾ ਕਿ ਅੱਜ ਇਸ ਨੇ ਪਾਠ ਕੀਤਾ ਹੈ ਅਤੇ ਕੱਲ੍ਹ ਨੂੰ ਮੈਂ ਇਸ ਦਾ ਫਲ ਦੇ ਦੇਵਾਂ। ਇਹ ਤਾਂ ਪਰਮਾਤਮਾ ਦੀ ਨਿਗਾਹ ਸਵੱਲੀ ਹੋਵੇ ਜਾਂ ਜਦੇ ਜਾਂ ਕਦੇ, ਕਹਿੰਦੇ ਹਨ ਨਾ, ਪਰਮਾਤਮਾ ਜਦੋਂ ਵੀ ਦਿੰਦਾ ਹੈ, ਛੱਪੜ ਪਾੜ ਕੇ ਦਿੰਦਾ ਹੈ। ਵੇਖੋ, ਉਸ ਬੱਚੇ ਘਾਈ ਦੀ ਘਾਹ ਪੁੱਟਣ ਤੋਂ ਲੈ ਕੇ ਰਾਜੇ ਤੱਕ ਦਾ ਸਫ਼ਰ, ਸੇਵਾ ਕਿੱਥੇ ਤੋਂ ਕਿੱਥੇ ਲੈ ਗਈ, ਕਿਉਂਕਿ ਉਸ ਦੇ ਮਨ ਵਿੱਚ ਇਹ ਸੀ ਕਿ ਇਹ ਜੋ ਸਾਰਾ ਸੰਸਾਰ, ਇਹ ਹਰਿਮੰਦਰ ਸਾਹਿਬ ਹੈ, ਮੈਂ ਇਸ ਵਿੱਚ ਸੇਵਾ ਕਰਨ ਆਇਆ ਹਾਂ। ਸੱਚੀ ਸ਼ਰਧਾ ਅਤੇ ਇਮਾਨਦਾਰੀ ਨੇ ਉਸ ਬੱਚੇ ਨੂੰ ਘਾਈ ਤੋਂ ਰਾਜਾ ਬਣਾ ਦਿੱਤਾ ਅਤੇ ਉਹ ਆਪਣੇ ਰਾਜ ਭਾਗ ਨੂੰ ਵਧੀਆ ਤਰ੍ਹਾਂ ਸੰਭਾਲਣ ਲੱਗ ਪਿਆ। ਕਿਉਂਕਿ ਜੋ ਚੰਗਾ ਹੁੰਦਾ ਹੈ, ਉਹ ਆਪਣੇ ਚੰਗੇ ਕਰਮ ਕਦੇ ਨਹੀਂ ਛੱਡਦਾ, ਚਾਹੇ ਉਹ ਕਿਤੇ ਵੀ ਚਲਾ ਜਾਵੇ। ਇਸ ਕਰਕੇ ਸਾਨੂੰ ਹਮੇਸ਼ਾ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ, ਕਿਉਂਕਿ ਜੇ ਅਸੀਂ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਨਾ, ਤਾਂ ਪਰਮਾਤਮਾ ਸਾਨੂੰ ਚੰਗੇ ਸਮੇਂ ਚੰਗਾ ਹੀ ਜੀਵਨ ਦਿੰਦੇ ਨੇ, ਹਮੇਸ਼ਾ ਸਾਡੀ ਹਰ ਇੱਕ ਬੇਨਤੀ ਨੂੰ ਕਬੂਲ ਕਰਦੇ ਨੇ ਅਤੇ ਸਾਨੂੰ ਪਰਮਾਤਮਾ ਸਾਡੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਦੇ ਨੇ। Waheguru ਜੀ ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ।